ਭੱਜ ਗਈ, ਹੁਣੀ ਭੱਜੀ ਆ।
ਲੋ ਜੀ, ਸ਼ੂਟਿੰਗ ਚੱਲ ਰਹੀ ਆ ਗਾਣੇ ਦੀ, ਨਵਾਂ ਗਾਣਾ ਜਲਦ ਆ ਰਿਹਾ।
ਨਵਾਂ।
ਬਾਕੀ ਤੁਹਾਨੂੰ
ਸੌਣ ਸਾਰੀ ਮਾਲਾ ਉਰੇ ਪਹੁੰਚੀ ਵੀ ਆ।
ਤੁਹਾਨੂੰ ਕੱਲੂ ਕੱਲੂ ਨਹੀਂ ਸਰ, ਬਾਰਡਰ ਕਰਨਾ ਦੌੜਨ ਨੂੰ।
ਉਹ ਵੀ ਦਸ ਕੁ ਦਿਨਾਂ।
ਜਦ ਆ ਗਿਆ ਜਦ ਆ ਗਿਆ ਆਪਾਂ ਤੁਹਾਨੂੰ ਦੱਸ ਦੂੰਗੇ। ਅੱਜ ਤਾਂ ਫਿਲਹਾਲ ਕ- ਕਾਲੇ ਕੱਪੜਿਆਂ 'ਚ ਹੋਏ ਵੇ ਸਾਰੇ ਜਣੇ, ਜੋਰਾ ਹੀ ਪੁੱਜਿਆ ਵਾ, ਜੋਰਾ ਜੱਜੂ ਆ, ਇਹ ਕਾਲੇ ਕੱਪੜਿਆਂ 'ਚ ਹੋਏ ਵੇ। ਦੇਖ
ਕਾਲੇ ਲੈ ਕੇ ਆਇਓਗਾ ਮੋਏ ਵੈਸਾ।
ਉਹ ਆ ਦੋ ਕਾਲੇ ਲੈਂਦੇ ਭਈਆ।
ਕਾਲੇ ਕਾਲੇ ਬਾਡੀਗਾਰਡ।
ਬੋਡੀ ਗਾਰਡ ਆਏ ਵੇ।
ਬਾਡੀਗਾਰਡ ਆ ਦੋ।
ਐਡੀ ਬੋਡੀ ਦੇ ਥੋੜੇ ਗਾਰਡ ਆ।
ਛੋਟੇ ਗਾਰਡ, ਬੜੇ ਬੰਦੇ ਨੂੰ ਛੋਟੇ ਗਾਰਡ ਚਾਹੀਦੇ ਆ।
ਹਾਂ, ਤੁਹਾਨੂੰ ਨੂੰ ਸਾਹਮਣਾ ਪੈਂਦਾ ਹੁਣ।
ਆਜੋ ਤੁਸੀਂ ਸਾਰੇ ਹੀ, ਬੜੇ ਬੜੇ ਬੰਦੇ ਬੁਲਾਏ ਅਸੀਂ ਵੀ। ਹਾਂ, ਚਿੱਟੀਆਂ ਦਾੜੀਆਂ ਵਾਲੇ ਆਜੋ।
ਬੜਾ ਬੜਾ ਬੰਦਾ ਕੋਈ ਹੈ ਨਹੀਂ ਉਰੇ ਮੇਰੇ ਤੇ ਛੁੱਟ ਕੇ ਐ ਤੇ ਹਾਂ, ਜਾ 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 ਗੋਲੀ ਇੱਕ,
ਸਾਰੇ ਛੋਟੇ ਹੀ ਆ।
ਹਾਂ, ਹਾਂ, ਗੋਲੀ ਆ।
ਜਾ ਗੋਲੀ ਆ।
ਚੱਪਲਾਂ ਪਾਈਆਂ ਵੀ ਆ।
ਖੋਲ ਤੂੰ ਚੱਪਲਾਂ, ਨੰਗੇ ਪੈਰ ਹੋ ਲੋ।
ਪੰਜ
ਹਾਂ।
ਮੈਂ ਭਾਈ ਢੋਲੀ ਦੇ ਗਾਣੇ ਦੀ ਸ਼ੂਟਿੰਗ।
ਤੈਨੂੰ ਕਾਲੇ ਕੱਪੜੇ ਪਾਉਣ ਨੂੰ ਕਹਿੰਦਾ ਅੱਜ।
ਕਾਲੇ ਹੁਣ ਅਸੀਂ ਕਾਲੇ ਦਾ ਜਿਹੜੇ ਬੁੜੇ ਹੁੰਦੇ ਹੁੰਦੇ ਚਿੱਟੇ, ਮੁੰਡੇ ਖੁੰਡੇ ਹੁੰਦੇ ਕਾਲੇ, ਠੀਕ ਨਹੀਂ?
ਉਹੀ ਕਹਿੰਦਾ।
ਹੁਣ ਅਸੀਂ ਚਿੱਟੇ ਪਾਏ ਚਾਹੀਦੇ ਭਵੀ ਜਾਂਦੇ ਚਿੱਟੇ, ਮੈਂ ਚਿੱਟੇ।
ਆਈਕਣ ਨਾਲ ਕਹਿੰਦਾ ਤਾਂ ਮੁੰਡੇ ਖੁੰਡੇ ਦੇ ਕਾਲੇ ਗੈਰ।
ਆ ਆ ਆ ਬੁੜਾ ਕਾਲੇ ਪਾਇਆ ਸਾਡੇ ਨਾਲ।
ਯਾਰ, ਜਿਹੜੇ ਸਾਨੂੰ ਵਰਦੀ ਪਤਾ ਦਾ ਵੀ ਜਿਹੜਾ ਜਿਹਾ ਜਿਹਾ ਪ੍ਰੋਗਰਾਮ ਉਹ ਜਿਹਾ ਕੰਮ ਕਰਨਾ ਪੈਂਦਾ।
ਆ ਫੋਨ ਖੀਸੇ 'ਚ ਪਾ ਲਈ ਹੁਣ, ਫੋਨ ਸ਼ੂਟ ਸ਼ੂਟ ਬਣਾ ਲਵੇ ਤੇਰਾ।
ਲੈ।
ਚੱਲ ਆ ਜਾ।
ਇਹ ਨੀ ਕਹਿੰਦਾ ਕਹਿੰਦਾ ਬਾਈ ਦਾ ਫੋਨ ਖਾ ਗਈ ਮੈਂ ਇਹਨਾਂ ਉੱਪਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਲੋ ਬਈ, ਚੱਲਦਾ ਕੰਮ, ਸਾਰੇ ਪਹੁੰਚੇ ਵੇ।
ਸਤਿ ਸ਼੍ਰੀ ਅਕਾਲ ਜੀ।
ਤੇਰਾ ਵੀ ਆ ਸ਼ੂਟ?
ਹਾਂਜੀ ਹਾਂ, ਮੇਰਾ ਵੀ ਹੈਗਾ ਜੀ।
ਜੱਗਾ, ਸੁੱਖੀ, ਕਾਲੇ ਆਏ ਕਾਲੇ ਬ్రో।
ਸਤਿ ਸ਼੍ਰੀ ਅਕਾਲ ਜੀ। ਉਹਨੇ ਵਿਚਾਰੇ ਚਿੱਟੇ ਕੱਪੜੇ ਪਾਉਣੇ ਪੈਣੇ ਯਾਰ।
ਉਹਦੇ ਤਾਂ ਕੁਝ ਨਹੀਂ ਪਾਉਣਾ
ਪੰਜ ਕੋਚ ਹੈ, ਹੱਕ ਦਾ ਸਾਰਿਆਂ ਨੂੰ। ਚੱਲ।
ਸਾਰੇ ਬਈ ਚਿੱਟੇ ਕੱਪੜੇ ਪਾ ਕੇ ਆਉਣੇ।
ਨਹੀਂ ਨਹੀਂ, ਪੰਜ ਤੇ ਕੋਈ ਕੱਪੜਾ ਪਾਉਣਾ ਹੀ
ਕਾਲੇ ਲੋੜੇ ਦੀ ਅੱਖ ਲਾ ਦੇਣੀ ਜਿਹੜੇ ਕੱਪੜੇ ਕਾਲੇ।
ਬੂਟ ਚੈੱਕ ਕਰ ਫਿਰ।
ਇਹ ਟੀ-ਸ਼ਰਟ ਲਗਾਣੀ ਮੈਂ ਕੱਪੜੇ ਕਾਲੇ ਹੀ ਆ।
ਕੱਪੜੇ ਕਾਲੇ।
ਬੂਟ ਚੈੱਕ ਕਰ ਫਿਰ ਗੱਲ ਕਰੀ ਨਾਈਕੀ ਦੇ।
ਮਿਲ ਗਿਆ ਜਿਹੜੀ ਚਿੱਟੇ ਰੰਗ ਤੇਰੇ ਮਿਲਦੇ।
ਅੱਛੀ ਸ਼ਰਟ ਵੀ ਆ ਦੇਖ ਆ ਦੇਖ।
ਨਾਈਕੀ ਦੇ ਬੂਟ, ਨਾਈਕੀ ਦੇ ਟੀ-ਸ਼ਰਟ ਆ, ਲੋਰ ਲੋਰ ਪੰਜਾਬ।
ਹੋਰ ਆ ਦੇਖ, ਇਹਦੇ ਤੋਂ ਮਿਲ ਜਾਂਦੀ ਹੈ।
ਲੈ ਮੈਂ ਮਲਾਤਾ ਸਾਰਾ ਕੁਛ ਮਿੰਟ ਚ।
ਚਲੋ ਬ్రో, ਡੇਢ ਵਜੇ ਜਾ ਕੇ ਸ਼ੂਟ।
ਵੀਰੇ, ਇਹ ਸਿਆਣਿਆਂ 'ਚ ਹੋਣਾ, ਨਿਆਣੇ ਦਾ ਤਾਂ ਆਇਆ ਹੀ ਨਹੀਂ।
ਅੱਛਾ, ਬੜੇ ਬੜੇ ਹੁੰਦੇ
ਉਹ ਸਿਆਣਿਆਂ ਦੇ ਆਇਆ ਸਾਡਾ ਨਹੀਂ ਪਤਾ ਕੱਲ ਗਏ ਤੇ ਖੇਲਣ ਕਿੱਥੇ। ਹਾਂ, ਗੱਲ
ਗਏ ਤੇ ਇੱਕ ਬੰਦੇ ਨੇ ਵੀਹ ਬਾਲਾਂ ਬੈਟ ਨੂੰ ਹੀ ਨਹੀਂ ਲਾਈਆਂ।
ਬੱਲੂ ਕਹਿੰਦਾ।
ਬੰਦੇ ਦੇ ਇੱਕ ਤੂੰ ਗੱਲ ਸੁਣ, ਗਰਾਊਂਡ 'ਚ ਮੇਰੀ ਪੂਰੀ ਗੱਲ ਪਹਿਲੀ ਗਰਾਊਂਡ 'ਚ ਆਉਂਦਾ ਗੁਰਦੁਆਰਾ ਸਾਹਿਬ ਦੇਖ, ਸਾਰਿਆਂ ਨੇ ਗਰਾਊਂਡ ਦੇਖੀ ਹੈ, ਗੁਰਦੁਆਰਾ ਸਾਹਿਬ ਛੱਕੇ, ਇਧਰ ਸਫੈਦਾ ਛੱਕੇ।
ਹਾਂ।
ਕੱਲ ਓਪਨਰ ਗਿਆ, ਪਹਿਲੀ ਜੋਰੇ ਨੇ ਖੇਲੀ, ਸਿੰਗਲ ਦਿੱਤਾ ਪੰਜ ਕੀਪਰ ਕੋ। ਉਹਦੇ ਬਾਅਦ ਫੇਰ ਫੇਰ ਅਗਲਾ
ਬੱਲੂ ਉਹ ਤੁਸੀਂ ਕਿੱਥੇ ਲੈ ਗਏ ਉਹਨੂੰ?
ਬੱਲੂ ਮੈਂ ਛੱਕਾ ਮਾਰਿਆ।
ਉਹ ਕਿੱਥੇ ਉਹ ਕਿੱਥੇ ਜੋਗਾ?
ਉਹਦੇ ਬਾਅਦ ਫੇਰ ਅਗਲਾ ਓਵਰ ਆਇਆ, ਸਟ੍ਰਾਈਕ ਬਾਈ ਇੱਕ ਸਿੰਗਲ ਦਿੱਤਾ, ਫੇਰ ਕੀਪਰ ਕੋ ਪੰਜੇ।
ਉਹ ਉਹਦੀ ਤਾਂ ਪੁਰਾਣੀ, ਉਹਦਾ ਗਰਾਊਂਡ 'ਚ ਬਹੁਤ ਕੁੱਟਣਾ ਸਾਨੂੰ, ਅਸੀਂ ਕਿੰਨੇ ਮੈਚਾਂ ਮੈਂ ਲੈ ਗਏ ਉਹਨੂੰ, ਉਹਦਾ ਛੁੱਟੀ ਆ।
ਵੀਹ ਬੋਲਾਂ ਚੋਂ
ਜਿਹੜੇ ਮੈਂ ਪੰਜ ਸੱਤ ਬੋਲਾਂ 'ਚ ਮਾਰੇ ਤੀਹ ਚਾਲੀ ਰਨ, ਉਹੀ ਰਹਿ ਗਏ ਬਸ, ਉਹਦੇ ਹੱਥ।
ਉਹਨੇ ਵੀਹ ਬੋਲਾਂ ਖੇਲੀਆਂ, ਉਹ ਚੋਂ ਉੱਨੀ ਬੋਲਾਂ ਕੀਪਰ ਕੋ ਗਈਆਂ, ਇੱਕ ਛੱਕਾ ਮਾਰਿਆ।
ਚੱਲ ਦੱਬ ਦੇ ਕੇ ਦਿੰਦਾ ਦੱਸਤਾ ਮੈਨੂੰ ਹੁਣ ਆਉਣ ਦੇ ਸ਼ਾਮ ਚ ਉਹਨੂੰ।
ਹਾਂ, ਆਉਣ ਦੇ ਸ਼ਾਮ ਨੂੰ ਤਾਂ ਹੀ ਨਹੀਂ ਕੱਲ ਸ਼ਾਮੀ ਉਹ ਆਏ ਹੀ ਨਹੀਂ ਕੱਲ ਸ਼ਾਮੀ।
ਆਏ ਨਹੀਂ।
ਗਰਾਊਂਡ ਦਾ ਬਹੁਤ ਕੋਟਾ ਦੇਖ ਲੈ।
ਹਾਂ, ਉੱਥੇ ਬੈਟ ਨੂੰ ਵੀ ਨੀ ਲੱਗੀ ਬਾਲ।
ਉਹ ਬਾਹਰ ਖੇਲਣ ਦਾ ਤੇ ਗਰਾਊਂਡ ਦਾ ਆਪਣੇ ਖੇਲਣ ਦਾ ਬਹੁਤ ਫਰਕ ਹੈ।
ਗਰਾਊਂਡ ਦਾ ਬਹੁਤ ਫਰਕ ਹੈ।
ਠੀਕ ਹੈ।
ਯਾਰ, ਸਿ- ਨਾਲੇ ਸਿੱਧੀ ਛੋਲ ਸਲੋ ਬਾਲ ਕਰਦੇ ਤੇ
ਸਾਰਿਆਂ ਨੇ ਮਾਰ ਮੈਨੂੰ ਸਟ੍ਰਾਈਕ ਹੀ ਦਿੱਤੀ ਉਹਨੇ।
ਬੈਟ ਲਾ ਕੇ ਸਿੰਗਲ ਕਰੀ ਜਾਂਦਾ।
ਯਾਰ, ਉੱਥੇ ਗਿਆ ਦੋਹਾਂ ਨੇ ਬਣਾ ਦੇਣ ਤੇ
ਨਾਲੇ ਪਤਾ ਵੀ ਉਹਦਾ ਉਹਨੇ ਅ, ਬਾਹਰ ਖੇਲਿਆ ਨਹੀਂ ਇੰਨਾ ਟੂਰਨਾਮੈਂਟ 'ਚ।
ਐ ਕਹਿੰਦੇ ਸਿੱਕਾ ਵੱਜਦਾ।
ਉਹ ਯਾਰ, ਉਹ ਤੂੰ ਕ੍ਰੋਸਾ ਹੀ ਦੇਖੀ ਗਿਆ ਬਸ ਇੱਕ ਚੀਜ਼।
ਇੱਕੋ ਸ਼ਾਟ ਮਾਰੀ ਗਿਆ।
ਆਫ ਸਾਈਡ ਬਾਲ ਕਰਦੇ ਤੇ ਸਾਹਮਣੇ ਆਰਾਮ ਨਾਲ ਭੱਜਦੇ ਤੇ ਮਾੜੇ ਬੈਟ ਲਾਉਣ ਦੀ।
ਮੈਂ ਮੈਂ ਮਾੜਾ ਮਾੜਾ ਮਾਰੇ ਬੈਟ ਦੀ ਸਾਹਮਣੇ।
ਜਦੇ ਛੱਕਾ, ਜਦੇ ਛੱਕਾ।
ਚਲੋ ਚਲੋ ਫਿਰ ਚਲੋ, ਸ਼ੂਟ ਸ਼ੂਟ ਕਰੋ ਜਾ ਕੇ। ਐਡੇ ਤੁਸੀਂ ਵਿਰਾਟ ਕੋਹਲੀ ਆ ਜਿੱਤੇ ਦੂਗਾ ਦੋਏ ਫਿਰਦੇ ਆ।
ਆਇਓ ਆ ਫਿਰ ਆੜੀ।
ਜੱਜੂ ਦਾ ਯਾਰ, ਦੂ- ਜੱਜੂ ਦਾ ਪੱਲੀ ਗਿਆ ਸਾਲਾ, ਕੈਚ ਵੀ ਨਹੀਂ ਫੜਿਆ।
ਉਹ ਤੂੰ ਪੰਜ ਬੋਲੇ ਦਿਖੀ ਬਾਬਾ, ਤਿੰਨ ਕੈਚ ਫੜੇ ਨਹੀਂ?
ਪੱਲੀ ਗਿਆ ਕਹਿੰਦਾ ਯਾਰ।
ਇਹ ਵੀ ਉਰੀ ਫੜਨੇ ਨੂੰ ਆ।
ਤਿੰਨ ਕੈਚ ਫੜੇ ਆੜੀ ਤੇ ਬਾਅਦ ਉਹ ਤਾਂ ਦਿਖੀ ਓ ਨਹੀਂ ਬਾਲ, ਉਹ ਤਾਂ ਮੈਂ ਤੇ ਪੰਦਰਾਂ ਫੁੱਟ ਦੂਰ ਗਿਰੀ।
ਐਕਟਰ ਆ ਗਏ ਬਾਈ, ਐਕਟਰ।
ਸਾਡਾ ਰੋਲ ਮੈਚ ਕੁਲਦੀਪ ਦਾ, ਸਾਡਾ ਪ੍ਰਧਾਨ ਦਾ ਸਾਰਾ ਖਤਮ ਹੋ ਗਿਆ, ਮਾਸੜ ਸਾਰਾ ਖਤਮ ਹੋ ਗਿਆ। ਅਸੀਂ ਤਾਂ ਏਸੀ ਵਾਲੇ ਕਮਰੇ 'ਚ ਪਏ ਆ। ਠੀਕ ਨਹੀਂ ਗੱਲ?
ਵੈਂਟੀ ਵੈਨ ਚਲੋ ਤੁਹਾਨੂੰ ਲਾ- ਆਉਂਦੇ ਹੋ ਰਿਫਰੈਸ਼ਮੈਂਟ ਆਉਂਦੀ ਤੁਹਾਡੀ, ਚਲੋ।
ਦੇਖ ਆਉਂਦੇ ਕਿਆ।
ਤੇ ਪੰਚ ਨੇ ਰੈਪ ਕਰਦਾ ਪੰਚ ਨੇ।
ਦੇਖੀ ਤਾਂ ਵਜਨ ਵਧਿਆ ਕੁਛ ਮਾੜਾ ਮੋਟਾ ਵਜਨ ਕੰਡੇ ਦੇਖ ਲੈ, ਸਾਰੇ ਪਿੰਡ ਵਾਲੇ ਜੋਗ ਲਈ ਹੈ। ਉਹ ਪਹਿਲਾਂ ਦੋ ਦੋ ਕਿਲੋ ਵਧੇ ਗਿਆ ਹੋਣਾ।
ਇਕੱਠਿਆਂ ਦਾ ਤੋਲ ਲੈਂਦੇ। ਉਹ ਆ ਗਈ ਲਾਈਟ ਬਾਈ, ਚਲਾ ਲੈ ਮੋਟਰ।
ਹਾਂ
ਹਾਂ,
ਹਾਂ
ਲਿਆਂਦਾ ਰਾਤ ਬਾਰਾਂ ਵਜੇ ਜਾਂਦੇ ਤਾਂ ਪੰਦਰਾਂ ਲੱਗੇਗਾ ਜਾਨੂੰ।
ਬੱਸ ਆ ਜੀ ਹੋ ਗਿਆ ਯਾਰ, ਜਾਂਦੇ ਬੱਸ ਆ ਜੀ ਹੋ ਗਿਆ ਤਾਂ।
ਹੈ ਰਾਤੇ ਮੈਂ ਰਾਤੇ ਮੈਂ ਫਿਰ ਕਿਆ ਬਣਾਉਂਦਾ ਮੈਂ ਰਾਤੇ ਵੀ ਕੀ ਕੱਟ ਲੂੰ, ਕਹਿੰਦਾ ਜਾ ਕੱਟਣਾ ਜਾਨੂੰ ਬਾਰਾਂ ਵਜੇ ਲਈ ਕੋਈ ਦਿਨ ਚੜ ਗਈ।
ਰਾਹ ਬਣਾਇਆ ਨਹੀਂ ਚੱਲ। ਰਾਤ ਕੀ ਬਾਤ।
ਟਰਾਲੇ ਦੇ ਉੱਪਰ ਇੱਕ ਘਟਣ ਲੱਗੇ ਗਏ ਯਾਰ ਤੁਸੀਂ।
ਹੈਂ?
ਟਰਾਲੇ ਦੇ ਉੱਪਰ ਆ ਕੇ ਘਟਣਾ ਦਾ।
ਉਹੀ ਤਾਂ ਗੱਲ, ਉੱਥੇ ਹੀ
ਚਾਹੀਦਾ ਤਾਂ ਜ਼ਰੂਰੀ ਤਾਂ ਹੈ।
ਹੋਰ ਕੀ, ਜਦ ਟਰਾਲਾ ਜਦ ਟਰਾਲਾ ਤਿਆਰ ਹੋ ਗਿਆ ਤਾਂ ਜਿਹਦੇ ਕਰਕੇ ਘਟਣਾ ਦਾ ਯਾਰ।
ਹੁੱਕ ਪਰ ਰੱਖ ਬਾਰਾਂ ਵਜੇ ਦਾ ਜੋ ਮਰਜੀ।
ਜੋ ਮੈਂ ਉੱਥੇ ਤਾਂ ਨੌ ਦਸ ਵਜੇ ਚੱਲੇ ਹੋਣੇ।
ਕਿੰਨੇ ਵਜੇ ਤੁਰ ਪਏ ਨੇ?
ਹੈ, ਉੱਥੇ ਤੁਰੇ ਸਾਢੇ ਨੌ ਵਜੇ।
ਫਿਰ ਤਾਂ ਰਸਤਾ
ਬ- ਉੱਥੇ ਤਾਂ ਤੁਰਦੇ ਪਹਿਲਾਂ ਹੁਣ ਕੱਟ ਕੱਟ ਦਿੰਦੇ, ਤੁਰਨ ਦੇ ਪਹਿਲਾਂ ਕੀ ਕੱਟ ਦਿੰਦੇ।
ਆ ਉਹੀ ਗੱਲ ਹੈ।
ਜਾਂਦੇ ਹੋਈ ਲੈ ਜਾਂਦੇ।
ਮੌਕੇ ਨੂੰ ਦਿਮਾਗ ਲਾਉਣਾ ਪੈਂਦਾ ਨਾ।
ਉਹ ਤੇ ਫਿਰ ਬਾਈ
ਉਹ ਅਸੀਂ ਟੈਕਨੋਲੋਜੀ ਵਾਲੇ ਬੰਦੇ ਨੇ।
ਮੌਕੇ ਤੇ
ਉਹ ਅਸੀਂ ਹੋਰ ਪਾਸੇ ਗਏ ਹੋਏ ਤੇ ਨਹੀਂ, ਅਸੀਂ ਤਾਂ ਸੱਪ ਕੱਢਣਾ ਤਾਂ।
ਟਰਾਲਾ ਲੈਣ ਦੇਖਣ।
ਕਰਦੇ ਨੇ।
ਉਹਨਾਂ ਨੇ ਅੱਜ ਰੰਗ ਕਰਨਾ ਸ਼ੁਰੂ ਕਰਨਾ ਤਾਂ ਉਹ ਕਹਿੰਦੇ ਦੇਖ ਕੇ ਜਾਓ ਕੱਲ।
ਕਹਿੰਦੇ ਕਹਿੰਦੇ ਰੋਟੀ ਖਾਊਂਗੇ ਰਾਸਤੇ 'ਚ ਵੀ ਰੋਟੀ ਵੀ ਰਾਸਤੇ 'ਚ ਖਾਉਂਗੇ ਭਾਈ।
ਹੂੰ।
ਇਹੋ ਜਿਹਾ ਕਰਮ ਵਾਲਾ ਢਾਬਾ ਹੀ ਨਹੀਂ ਆਈ ਬਿੱਲੇ ਸਹੀ।
ਹਾਂ, ਤੁਸੀਂ ਤੁਸੀਂ ਜਾਣ ਲੱਗੇ, ਤੁਹਾਨੂੰ ਪਤਾ ਲੱਗਿਆ ਵੀ ਜਾ ਕੇ ਢਾਬਾ ਹੈ ਨਹੀਂ।
ਕੁਲਦੀਪ ਕੁਲਦੀਪ
ਨਹੀਂ, ਤੁਸੀਂ ਗਏ ਹੋ ਪੁੱਠੇ ਰਸਤੇ ਨੂੰ।
ਨਹੀਂ ਨਹੀਂ, ਕੁਲਦੀਪ ਕਹਿੰਦੇ ਕਹਿੰਦੇ ਉਹ ਲਾਈਟਾਂ ਕੇ ਢਾਬਾ ਆ ਜਾਣਾ ਉੱਥੇ ਜਦ ਦੇਸੀ ਦਾਰੂ ਠੇਕਾ।
ਜੇ ਲਾਈਟਾਂ ਦੇ ਕੋਲ ਜਾ ਕੇ ਠੇਕਾ ਹੈ।
ਬੰਦਾ ਨਹੀਂ ਤੁਹਾਡੇ
ਮੈਂ ਕਹਿੰਦਾ ਵੀ ਠੇਕੇ ਸਾਨੂੰ ਆ ਗਏ ਪੰਜਾਹ, ਢਾਬਾ ਸਾਨੂੰ ਚਮਕੌਰ ਮਿਲਿਆ ਆ ਕੇ ਰੋਟੀ ਵਾਲਾ।
ਹਾਂ,
ਉਹ ਨਹਿਰ ਪਰ ਜਿਹੜਾ।
ਹਾਂ, ਮਾਂ ਕੁਲਦੀਪ ਹੁਣ ਦਾ ਬੁਰਾ ਹਾਲ ਹੈ, ਕਹਿੰਦਾ ਰੋਕ ਲੈ ਇੱਥੇ ਆ ਗਿਆ ਢਾਬਾ ਲਾਈਟਾਂ।
ਉਹ ਤੁਹਾਡੇ ਗੱਲ ਬੰਦੇ ਗਲਤ ਤੇ ਜੇ ਹੁੰਦਾ ਕੋਈ ਇਹੋ ਜਿਹਾ ਰੋਟੀ ਤੁਹਾਨੂੰ ਆਪੇ ਖਾਣ ਦੀ ਉਹਨੇ।
ਹੱਥ
ਉਹ ਦਾਲ ਖਾ ਕੇ ਰੋਟੀ ਖਾਣ ਦੀ ਉਹਨੇ ਯਾਰ।
ਹੱਥ ਨੇ ਆਪੇ ਪਕਾਉਣ ਲੈਣੇ ਤਾਂ ਉਹ ਮਸਲਾ ਕਾ ਕਾ ਉਰੇ।
ਹੈ ਕਿ ਨਹੀਂ?
ਹੈਂ?
ਮੈਂ ਕਲੀ ਨੂੰ ਕਿਹਾ ਢੋਲਕ ਦੀ ਬੋਤਲੇ ਫੜ ਲੈਂਦੇ ਹੁਣ।
ਅੱਜ
ਇੱਕ ਪਾਸ ਹੋ ਗਈ, ਢਿੱਡ ਦਾ ਭਰੀ ਹੈਗਾ।
ਹਾਂ, ਮੈਂ ਢਿੱਡ ਦਾ ਭਰ ਲਈ ਹੁਣ।
ਸਹੀ ਗੱਲ ਆ।
ਅਰੇ ਇਹੀ ਹੋਈ ਰਾਤ ਆ।
ਕਿਹੜੀ ਬੋਤਲ?
ਢੋਲਕ ਢੋਲਕ।
ਢੋਲਕ।
ਇਹ ਗਾਹਾਂ ਨਹੀਂ ਵੱਧਦੇ।
ਹਾਂ
ਨਾ ਨਾ, ਚਾਚੇ ਦੇ ਚਾਚਾ ਪਹਿਲੇ ਮੇਰੇ ਪਿੰਦਾ ਜਾਂ ਢੋਲਕ ਹੋਣੀ ਆ।
ਹਾਂ,
ਹਾਂ
ਐ ਹੋਇਆ ਰਾਤ ਕੰਮ।
ਹੈ ਔਖਾ ਹੀ ਇਹਦਾ ਚੀਜ਼
ਤੁਸੀਂ ਗਲਤ ਰਸਤੇ ਨੂੰ ਆਏ ਯਾਰ, ਇੱਧਰ
ਹਾਂ, ਉਹ
ਇਹਦਾ ਪਤਿਆ ਇਹਦਾ
ਨੂੰ ਆਉਣਾ ਸੀ ਤੁਹਾਨੂੰ,
ਮੈਂ ਕਹਿੰਦਾ ਮੈਂ ਆਏਂ ਕਹਿੰਦਾ ਬਹੁਤ ਹੋ।
ਹੈ।
ਨਵਾਂ ਸ਼ਹਿਰ ਨੂੰ ਆਉਣਾ ਤਾ, ਇੱਧਰ ਤਾਂ ਬਹੁਤ ਹੈ।
ਇੱਕ ਪਤਿਆ ਇੱਕ ਪਤਿਆਈ ਵੀ ਗੱਲ ਆ, ਜਦ ਆਪਾਂ ਕੋਈ ਚੀਜ਼ ਨੂੰ ਦੇਖਦੇ ਆ ਨਾ ਵੀ ਸਾਨੂੰ ਮਿਲ ਜਵੇ ਜਾਂ ਮਿਲਦੀ ਨਹੀਂ, ਨਹੀਂ ਉਹ ਮੱਥੀ ਲੱਗੀ ਜਾਣਾ।
ਹੂੰ।
ਹੋਰ
ਠੇਕੇ ਵਾਲੇ ਬੰਦੇ ਦੇਖ ਲਈ, ਜਿਹਨੇ ਕਹਿ ਨਾ ਵੀ ਲੈ ਦੇਖੀ ਠੇਕਾ ਜੇ ਆ ਗਿਆ, ਠੇਕਾ ਨਹੀਂ ਆਉਂਦਾ ਫਿਰ।
ਨਹੀਂ ਕੋਈ ਨੈ- ਜਦ ਤੁਰੇ ਆਉਂਦੇ ਤੇ ਕੋਈ ਨੈਸ਼ ਤਾਂ ਨਹੀਂ ਮਿਲਿਆ?
ਹੈ ਨਾ ਨਾ
ਕੋਈ ਨੈਸ਼? ਅੱਛਾ, ਕਿਤੇ ਰੋਟੀ ਨਾ ਨਸੀਬ ਹੋਈ ਹੋਵੇ।
ਪੀਣੀ ਉੱਪਰ ਤੁਸੀਂ ਖਾ ਕੇ ਨਹੀਂ ਆਏ।
ਕੋਈ ਟਿੱਬੀ ਸਾਹਿਬ ਨੂੰ ਮੋੜ ਦੇਣਾ ਤਾਂ।
ਲੋਕਾਂ ਦੀ ਗੱਲ, ਲੋਕਾਂ ਦੀ ਗੱਲ, ਉਹ ਵੀ ਲੰਗਰ ਬੰਦ ਹੋ ਜਾਂਦਾ ਬਾਰਾਂ ਵਜੇ।
ਹੋਰ ਯਾਰ।
ਔਖਾ ਹੀ ਹੋ ਗਿਆ।
ਵਾਹ, ਦੋ ਦਿਨ ਪਹਿਲਾਂ ਇਹਨੇ ਨਿਆਣੇ ਦੇਖਦੇ ਬਹੁਤ ਲੱਗੇ ਹੋਏ ਤੇ
ਨਹੀਂ ਫਿਰ ਤੁਹਾਡੇ ਜਾਂਦੇ ਤਿਆਰ ਕਰਿਆ ਉਹਨਾਂ ਨੇ ਅੱਧਾ।
ਉਹ ਲੱਗੇ ਉਹਦਾ ਸਵੇਰ ਦੇ ਤੇ
ਫੇਰ ਇੰਨੀ ਕਾਹਲੀ ਕਾਹਤੇ ਕਰੀ ਜਾਂਦੇ?
ਨਹੀਂ ਨਹੀਂ ਊਂ ਵੀ ਜਿਹੜਾ ਰਹਿ।
ਹੈ।
ਕਾਹਲੀ ਕਿਆ ਕਾਹਤੇ ਕਰੀ ਜਾਂਦੇ?
ਉਹ ਇਹ ਕੰਮਾਂ ਕਾਹਲੀ ਕਰਦਾ ਯਾਰ। ਇੱਕ ਤਾਂ ਰੰਗ ਇਹੋ ਜਿਹਾ ਹੁੰਦਾ ਕਾਹਨੂੰ ਰੰਗ
ਅੱਜ ਆਏ ਤਾਂ ਕੱਲ੍ਹ ਨੂੰ ਆਏ ਤੇਰਾ ਹੈ।
ਉਹੀ ਤਾਂ ਮੈਂ ਇਹਨੂੰ ਕਿਹਾ, ਮੈਂ ਕਹਿੰਦਾ ਖੜ ਜਾ ਲਿਆ ਵੀ ਤੇਰਾ
ਹੁੰਦਾ ਦਾ
ਹਾਂ
ਇਹਨੂੰ ਕਿਹਾ ਤਾਂ ਅਸੀਂ
ਵੀ ਤਸੱਲੀ ਕਰਾ ਆਪਣੀ ਯਾਰ।
ਹਾਂ
ਵੀ ਤੇਰਾ ਇੱਕ ਤਾਂ ਲੱਖ ਦੇ ਕੰਮ ਨਿਬੜ ਜੂਗਾ।
ਤੇ ਤੇ ਰਾਮ ਕਾ ਲਿਆਉਂਗੇ ਨਾ, ਬਰੀਕੀ ਕੰਮ ਐਨ ਪੂ- ਪੂਰਾ ਹੋਊਗਾ।
ਹਾਂ ਹਾਂ ਹੈਂ?
ਮੈਂ ਹੁਣ ਸਭ ਕੁੜੀਆਂ ਗੜੀਆਂ ਨੇ ਆਉਣਾ, ਅਗਲੇ ਸੁਨੇਹੇ ਦਿੱਤੇ ਸਭ ਨੇ ਆਉਣਾ ਹੈ।
ਹਾਂ ਹਾਂ।
ਅਗਲਾ ਕਹਿੰਦਾ ਸਾਨੂੰ ਸੁਨੇਹੇ ਦੇ ਕੇ ਲੰਘ ਗਏ। ਇਹਨੂੰ ਕਹਿੰਦਾ ਦੋ ਦਿਨ ਰੁਕ ਜਾ, ਉਹਦੇ ਬਾਅਦ ਲਿਆਉਂਗੇ
ਸਹੀ ਗੱਲ ਆ ਯਾਰ।
ਹੁਣ ਕਿਹੜੇ ਉਹਦੀ ਫਸਲ
ਤਸੱਲੀ ਨਾਲ।
ਹੁਣ ਕਿਹੜੇ ਉਹ
ਖੜੀ ਉਹ ਤੀ ਵੀ ਲੈ ਕੇ ਜਾਣੀ ਉਹਨੇ ਕੋਈ
ਹੋਰ ਕਿਆ।
ਉਹਨੂੰ ਬਾਅਦ ਜਨਮ ਦਿਨ ਦਾ ਜਨਮ ਦਿਨ ਜਨਮ ਦਿਨ ਮਨਾ ਇਹੋ ਜਿਹਾ ਹੋਇਆ ਜਦ ਯਾਦ ਰਹੂ ਸਾਰੀ ਜ਼ਿੰਦਗੀ।
ਖੜਨਾ ਹੀ ਉਹਦੇ ਘਰੇ ਹੀ।
ਰਾਤੇ ਵੀ ਮਿਲਾ ਹੋ ਗਿਆ, ਤਰੀਕ ਵੀ ਭੁੱਲ ਗਿਆ ਹੁਣ ਰਾਤ।
ਕੰਡਾ ਕੁੰਡਾ ਕਰਾ ਲਿਆ ਉਹ ਅੱਜ ਲੈ ਗਿਆ।
ਉਹ ਕਾਲੀ ਕਾਲੀ ਚ ਅੱਜ ਜਿਹੜੇ ਮੋਟੇ ਮੋਟੇ ਕੰਮ ਤਾਂ ਹੋ ਜਾਂਦੇ ਆ, ਬਰੀਕ
ਪਤਾ ਅੱਜ ਕਿੰਨਾ ਹੋਣਾ
ਪਤਾ ਨਹੀਂ
ਬਰੀਕ ਬਰੀਕੀ ਉਹ
ਕੰਮ ਰਹਿ ਜਾਂਦਾ ਜਿਹੜਾ ਬਾਅਦ ਚ ਦੇ ਦੇ ਇਹਦਾ।
ਉਹ ਜਿਹੜਾ ਨਹੀਂ, ਉਹ ਵੀ ਕੰਮ ਠੀਕ ਹੈ, ਬਰੀਕ ਰਹਿ ਗਿਆ ਜਿਹੜਾ
ਯਾਰ,
ਹਾਂ
ਜਿਹੜਾ ਸਾਲਾ ਰੰਗ ਜਦੇ ਕਰਕੇ ਜਦੇ ਫਿਰ ਹੋਰ ਆਪਣੇ
ਤਾਜ਼ੇ ਵਿੱਚ ਸਟਿੱਕਰ ਲੱਗਣੇ ਆ।
ਹਾਂ,
ਦੂਆ ਬਿੰਦੀ ਨੂੰ ਸਾਡੇ ਹਨੇਰੇ ਹੋਏ ਬਿੰਦੀ ਨੂੰ ਰੰਗ ਕਰਿਆ, ਹੁਣ ਸੁੱਕੂ ਕਦ ਉਹ
ਤੂੰ ਆਏ ਦੇਖ ਸੁੱਕੂਗੀ
ਨਹੀਂ
ਉਹ ਫਿਰ ਕਰਦਾ
ਨਹੀਂ ਤੇ ਬਾਅਦ
ਸੁੱਕੂਗੀ ਯਾਰ,
ਪੈਣਾ।
ਗਰਦ
ਫਿਰ ਕੱਢਦਾ ਜਾਂ ਜਾਣਾ ਉੱਪਰ
ਨਹੀਂ ਗਰਦ ਆਉਣੀ ਫਿਰ, ਜੇ ਆਉਂਦੇ ਆਉਂਦੇ ਗਰਦ ਤਾਂ ਪੈਣੀ ਪੈਣੀ ਫਿਰ।
ਤਸੱਲੀ ਨਾਲ ਲਿਆਓ ਯਾਰ।
ਫਿਰ ਰੰਗ ਵਾਲੇ ਤਾਂ ਕੋਈ ਉਹ ਨਹੀਂ ਹੈਗਾ।
ਕਾਹਲੀ ਨਾ ਕਰੇ। ਆ ਚਾਚੇ ਨੇ ਇਹਨੂੰ ਦੇਖ ਲਾ, ਉਹਨੇ ਕਿਹਾ ਵੀ ਚੌਦਾਂ ਤਰੀਕ ਨੂੰ ਤੁਹਾਨੂੰ ਟਰਾਲਾ ਤਿਆਰ ਹੋਣਾ, ਦੇਣਾ ਪੈਰੀ ਨੂੰ।
ਇਹੋ ਜਿਹੇ ਕੰਮ ਨਾ ਕਰਿਆ ਕਰ।
ਇਹ ਕਹਿੰਦਾ ਠੀਕ ਆ, ਕਹਿੰਦਾ
ਆਹ ਸੁੱਕੋ ਉਹ ਠੀਕ ਹੈ, ਇਹ
ਹਾਂ, ਇੱਦਾਂ ਹੀ
ਪੈਰੀ ਨੂੰ
ਕਿਹੜੇ ਕਿਹੜੇ ਨੇ
ਚੌਂ
ਨਹੀਂ ਮੰਨਦਾ।
ਕਰਨੇ ਆ।
ਦੇ ਬਾਅਦ ਵੀ ਦੇਖ ਕੇ ਆਉਣਾ ਸੀ, ਕੋਈ ਥੱਲੇ ਰਹਿ ਗਈ ਜੇ ਕੋਈ ਕ- ਫੇਰ ਉਹਦੇ ਬਾਅਦ ਫੇਰ ਕੰਮ
ਤਾਂ ਫਿਰ ਮੋਨਾ
ਹਾਂ ਠੀਕ ਹੈ।
ਆ ਤਸੱਲੀ ਵਾਲਾ ਕੰਮ, ਹਲੇ ਕੰਮ ਤਾਂ ਹੈ ਨਹੀਂ,
ਨਾ ਠੀਕ ਹੈ, ਪੱਕ ਜਾ ਸੁੱਕ ਜਾ ਰੰਗ ਸੁੱਕ
ਹੁਣ
ਖੜ ਨਹੀਂ ਘਰਾਂ ਕੇ ਯਾਰ।
ਲੈ ਨਾ।
ਅਸੀਂ ਅਸੀਂ ਗਏ ਆ, ਸਾਨੂੰ ਤਾਂ ਸਪੈਸ਼ਲ ਉਹਨੇ ਆਹੀ ਬੁਲਾਇਆ ਤਾ ਬਾਈ ਅਸੀਂ ਰੰਗ ਕਰਨਾ, ਹੋਰ ਲੋਹੇ ਵਾਲੀ ਬਿਲਡਿੰਗ ਵਾਲੀ ਕੋਈ ਗੱਲ ਆ ਉਹ ਆ ਕੇ ਕੱਢ ਜਿਓ, ਬਾਕੀ ਰੰਗ ਵਾਲੀ ਜੇ ਤੁਹਾਨੂੰ ਕੋਈ ਕੋਈ ਗੱਲ ਲੱਗੀ ਤਾਂ ਫਿਰ ਬਾਅਦ ਚੋਂ ਆ ਜਿਓ।
ਹੂੰ। ਹਾਂ। ਹੂੰ ਹੂੰ।
ਇਹਦੇ ਮੈਂ ਆਏ ਆ ਜੇ ਹੁਣ ਆਪਾਂ ਰੰਗ ਕਰਾ ਕੇ ਜਿਹਦੇ ਤੋੜ ਲਿਆ ਉਹ ਰਸਤੇ 'ਤੇ ਕਰਦਾ ਪੈਣੀ ਪੈਣਾ ਉਹਦੇ ਬਾਰੇ ਉਹਦੇ ਬਾਅਦ ਜਮਣਾ ਹੀ ਜਮਣਾ ਹੈ।
ਹਾਂ, ਉਹ ਤਾਂ ਪੈਣਾ ਹੀ ਪੈਣਾ, ਸ਼ਾਈਨਿੰਗ ਉਹਦੀ ਸ਼ਾਈਨਿੰਗ ਘਟੀ ਜਾਂਦੀ ਹੈ।
ਫੇਰ ਇੱਕ ਹੁਣ ਆਏ ਆ, ਮੌਸਮ ਵੀ ਦੇਖਣਾ ਪੈਂਦਾ ਇਹਨੂੰ।
ਆਪਾਂ ਨੇ ਯਾਰ ਇੰਨਾ ਪੈਸਾ ਲਾਇਆ, ਕੁਛ ਨਹੀਂ ਕਰਨਾ।
ਹੁਣ
ਹੂੰ।
ਹੂੰ
ਇਹ ਥੋੜਾ ਰੰਗ ਹੋਣਾ, ਧੁੱਪ ਮਾ ਰੰਗ ਉੱਠਦਾ,
ਇੱਕ ਹੋਰ ਆ ਨਾਲੇ ਨੇੜੇ ਹੋਵੇ,
ਧੁੱਪ ਮਾਰ, ਹਾਂ ਉੱਠਦਾ ਰੰਗ।
ਧੁੱਪ ਜ਼ਰੂਰੀ ਚਾਹੀਦੀ ਰੰਗ ਨੂੰ।
ਜੇ ਨੇੜੇ ਹੋਵੇ ਬੰਦਾ ਗੇੜਾ ਹੀ ਮਾਰਿਆ ਹੁੰਦਾ ਯਾਰ, ਦੂਰ ਵੀ ਕਾਫੀ ਆ, ਦੂਰ ਵੀ ਬਹੁਤ ਆ।
ਦੂਰੀ ਬਹੁਤ ਆ,
ਸਹੀ ਗੱਲ ਆ।
ਸੌ ਕਿਲੋਮੀਟਰ ਪੈ ਜਾਂਦਾ ਉਹਨਾਂ ਨੂੰ
ਫਿਰ ਟਰੈਕਟਰ ਟਰੈਕਟਰ ਪਰ ਕਹਿੰਦਾ ਬਾਰਾਂ ਵਜੇ ਤੁਰੇ, ਚਾਰ ਵਜੇ ਪਹੁੰਚੇ।
ਸੌ ਚਾਰ ਘੰਟੇ ਲੱਗ ਗਿਆ, ਚਾਰ ਘੰਟੇ ਬਾਅਦ ਟਰੈਕਟਰ, ਦੋ ਘੰਟੇ ਮੈਂ ਗੱਡੀ ਜਾਂਦੀ ਹੈ।
ਟਰੈਕਟਰ।
ਕਿੱਧਰ ਨੂੰ ਗਏ ਫਿਰ ਜਾਂਦੇ ਹੋ?
ਇੱਧਰ ਨੂੰ ਗਏ ਆਪਣਾ ਮਾਛੀਵਾੜੇ ਨੂੰ
ਇਹ
ਰਾਹੋਂ ਨੂੰ ਗਏ
ਰਾਹ ਰਾਹ ਨਾ ਠੀਕ ਆ ਯਾਰ।
ਸੜਕਾਂ ਟੁੱਟੀ ਵੀ ਆਉਣੀ ਇੱਧਰ ਤਾਂ।
ਰਾਹੋਂ ਤੋਂ ਫਲੋਰ ਨੂੰ, ਦੋਵੇਂ ਫਗਵਾੜੇ ਨੂੰ।
ਫਿਰ ਜੇ ਆਪਾਂ ਇੱਧਰ ਜਾਂਦੇ ਆ ਨਵੇਂ ਸ਼ਹਿਰ ਨੂੰ, ਨਵੇਂ ਸ਼ਹਿਰ ਤਾਂ ਸਿੰਗਲ ਆ ਉਹ, ਫਿਰ ਸਿੰਗਲ ਆ ਉਹ।
ਬਾਈ ਬੁਲਾਉਂਦੇ ਆ।
ਰੋਡ ਪੈਂਚ ਨਹੀਂ, ਇਹ ਸਿੰਗਲ ਹੈ ਜਿਹੜੀ ਸਾਲਾ ਰੋਡ ਠੀਕ ਹੈ ਇੱਧਰ ਨੂੰ।
ਇਹ ਰੋਡ ਤਾਂ ਵਧੀਆ, ਥੋੜਾ ਜਿਹਾ ਬਾਗ
ਹਾਂ ਬਾਈ ਢਾਬੇ ਦੇ ਟਿੱਕਾ, ਢਾਬੇ ਦੀ ਕਮੀ ਹੈ, ਰੋਡ ਠੀਕ ਹੈ।
ਚੱਲ
ਜਿਹਨੇ ਪੈਗ ਲਾਉਣਾ ਉਹਦੇ ਵਾਸਤੇ ਤਾਂ ਵਧੀਆ ਪੈਗ ਵਾਲੇ।
ਪੈਗ ਵਾਲੇ ਨੂੰ, ਪੈਗ ਵਾਲੇ ਜਿੱਧਰ ਮਰਜੀ ਚਲੇ ਜਾ ਤੂੰ, ਜਦੇ ਪਹਿਲਾਂ ਲੱਗ ਠੇਕਾ ਠੀਕ ਆ ਬੱਲੋ
ਬੰਦਾ ਇਹਨਾਂ ਕੋਲ ਪੈਗ ਵਾਲਾ ਥਾ ਹੀ ਨਹੀਂ ਕੋਈ,
ਹਾਂ
ਲੱਗੇ ਹੋਏ ਜਾਂ
ਕੋਈ
ਹੈ ਨਹੀਂ
ਬੱਲਬ ਜਾਂ ਬੱਲਬ ਵਾਲੀ ਲੜੀ ਸੜਕ
ਬੰਦਾ ਨਹੀਂ ਤਾਂ ਦੇਖਦਾ ਇੱਕ ਵੀ,
ਸਾਰੇ ਗਿਆਨੀ ਤੇ।
ਮੈਂ ਹੈ ਕਿ
ਇੱਕ ਬੰਦਾ ਨਹੀਂ।
ਹਾਂ
ਜਾਂ ਬੱਲਬ ਵਾਲੀ ਲੜੀ ਸੜਕ ਐ ਸੜਕ ਤੇ ਐ ਸੜਕ ਨੂੰ ਲੱਗ ਗਈ ਸਾਹਮਣੇ ਠੇਕਾ ਹੈ।
ਹਾਂ, ਲਵ ਉਹ ਹੈਗਾ ਹੀ ਆ ਫਿਰ।
ਠੀਕ ਆ।
ਹਾਂ, ਉਹ ਥੋੜੀ ਥੋੜਾ ਜਿਹਾ ਬੈਠਾ ਦਿਖ ਜਾਂਦੀ ਆ ਉਹ।
ਇਹ ਢਾਬਾ ਕਿਹਦੇ ਕਰਦਾ?
ਉਹ ਤਾਂ ਫਿਰ ਚਾਹੀਦਾ ਰੱਖੀ ਵੀ ਆ ਉਹ ਵੀ ਬੰਦਾ ਕੋਈ ਲੰਘ ਜਾਏ, ਇਹ ਬੰਦਾ ਲੰਘ ਨਾ ਜਾਵੇ ਬੰਦਾ ਕਹਿੰਦਾ ਕੀ।
ਇਹ ਬੰਦਾ ਦੂਰ ਤੇ ਬੜਾ ਕੰਟਰੋਲ ਕਰ ਲਵੇ। ਹਾਂ, ਆਹ ਜਾ
ਹਾਂ, ਇਹ ਇਹੀ ਤਾਂ ਛੇ ਛੇ ਪੰਜ ਇਹੀ ਆ।
ਹਾਂ ਨਹੀਂ, ਇਹ ਚੰਗੇ ਰਹਿ ਗਏ ਕਿਸੇ ਉਹ ਉਹ ਚੰਗੇ ਰਹਿ ਗਏ ਤੇ ਉਹਦੇ ਵਾਲਾ ਪੈਗ ਵਾਲੇ ਦਾ ਨਹੀਂ, ਰਾਤ ਨੂੰ ਦੋ ਵਜੇ ਵੜਦਾ, ਦੋ ਘੰਟੇ ਹੋਰ ਤੇ ਪੈਗ ਵਾਲੇ ਦੇ ਉਹਨੇ ਕਹਿੰਦਾ ਬੈਠੇ ਰਹੋ
ਜੇ ਅਗਲਾ ਜਾਂਦਾ ਵੀ ਆ ਨਾ ਲੈ ਲਈ ਜਾਂ ਨਹੀਂ, ਲੋਕੇਸ਼ਨ ਦੇਖ ਕੇ ਅਗਲਾ ਕਹਿੰਦਾ ਲੈ ਲਈ ਯਾਰ। ਹਾਂ, ਦੋ ਘੰਟੇ ਹੋਰ ਥੋੜਾ ਜਗਰਾਤਾ ਲਵਾਉਣਾ ਤਾ।
ਪਰ ਆਏ ਤਾਂ ਇਹ ਇਹ ਰੋਟੀ ਖਾਣੀ ਦੀ।
ਜੀ।
ਹਾਂ, ਰੋਟੀ ਆਏ ਨਹੀਂ।
ਹਾਂ, ਵਾਹਿਗੁਰੂ ਜੀ ਸਾਰੀ ਵਾਹਿਗੁਰੂ ਜੀ ਭਾਈ
ਹਾਂ ਬਾਈ, ਪੰਜ ਹੋ ਗਿਆ ਸ਼ੂਟ ਤੇਰਾ।
ਹਾਂ,
ਹੋ ਗਿਆ ਜੀ।
ਹੁੰਦਾ ਹੀ ਹੈ।
ਇਹ ਗਾਣੇ ਕੋ ਬਹੁਤ ਆਇਆ ਭਾਈ, ਇਹ ਪਹਿਲੇ ਗਾਣੇ ਬਹੁਤ ਥੇ ਪਹਿਲੇ
ਇਹ ਭਾਈ ਦੂਏ ਇਹ ਕਿਹਦੇ ਇਹਦਾ ਕਿਆ ਇਹਦਾ ਕਰੈਕਟਰ ਕਿਆ ਹੈ?
ਇਹਦਾ ਵੀ ਪੰਜਾਬ ਦੀ ਬੋਲ।
ਪਹਿਲੇ ਗਾਣੇ ਚ ਤਾਂ
ਮੈਂ ਡਾਇਰੈਕਟਰ ਹੈ ਜੀ,
ਹੁਣ ਨਹੀਂ ਹੈਗਾ ਹੈ? ਕਿਆ ਹੈ?
ਇਹਦਾ ਸੇਵਾ ਸੁਵਾ ਧਿਆਨ ਰੱਖਦਾ ਮੁੰਡਾ।
ਡਾਇਰੈਕਟਰ ਹੈ ਜੀ।
ਕਹਿੰਦਾ ਡਾਇਰੈਕਟਰ ਆ ਮੈਂ ਦੇਖ।
ਪਹਿਲੇ ਗਾਣੇ ਚ ਗਾਣਾ ਆਇਆ ਹੋਇਆ ਇਹ।
ਪਹਿਲੇ ਹੀ ਤਾਂ ਬਹੁਤ ਇਹਦਾ ਮੈਨੇ ਇਹਦਾ ਮੂੰਹ ਦਿਖਦਾ, ਹੋਰ ਤਾਂ ਕੋਈ ਦਿਖਿਆ ਨਹੀਂ ਅੱਜ ਤਾਂ।
ਆ ਗਿਆ ਵੀਡੀਓ ਆ ਗਈ।
ਹੋਰ ਕੀ ਉਹਦੇ ਗਾਣੇ ਜੋ ਕਹਿੰਦਾ ਸਾਰੇ ਗਾਣੇ ਮੈਂ ਕਹਿੰਦਾ ਹੈ, ਕਹਿੰਦਾ ਸਾਡੇ ਤਾਂ ਫੋਟੋ ਹੀ ਨਹੀਂ ਕਿਤੇ।
ਰਾਤ ਦੋ ਵੀ ਤੇਰੀ ਲੈ।
ਜੋ ਕਹਿੰਦਾ ਸਾਰੇ ਗਾਣੇ ਤਾਂ ਇਹ ਫਿਰਦਾ, ਕਹਿੰਦਾ ਸਾਡੇ ਤਾਂ ਕਿਤੇ ਫੋਟੋ ਹੀ ਨਹੀਂ ਵੀ।
ਹਾਂ ਹਾਂ, ਅੱਜ ਤਾਂ ਦਿਖਿਆ ਹੀ ਨਹੀਂ ਕੋਈ। ਸਾਡੇ ਤਾਂ ਪਿੰਡ ਦਾ ਮੁੱਖ ਨਹੀਂ ਦਿਖਿਆ ਵੀ ਪਿੰਡ ਵੀ ਆ, ਇਹੀ ਦਿਖਿਆ ਗਲੀ 'ਚ ਘੁੰਮਦਾ।
ਤੇਜ਼ ਕਰਿਆ ਉਹਨਾਂ ਨੇ ਜ਼ਿਆਦਾ ਕੈਮਰਾ।
ਉਹ ਲੱਗਦੇ ਨਹੀਂ ਪਿੰਡ ਆਪਣਾ ਦੇਖਿਆ। ਉਹ ਸ਼ੂਟ ਬਹੁਤ ਘੈਂਟ ਕਰਿਆ ਬਾਈ ਨੇ, ਐਡੀਟਿੰਗ ਬਹੁਤ ਘੈਂਟ ਆ ਉਹਦੀ।
ਸ਼ੂਟ ਵਧੀਆ, ਥੋੜੀ ਸਪੀਡ ਜ਼ਿਆਦਾ ਲੱਗੀ ਆਪਾਂ ਨੂੰ ਤਾਂ, ਥੋੜੀ ਸਪੀਡ ਜ਼ਿਆਦਾ ਲੱਗੀ ਵੀ ਮੌਸਮ ਜੀ ਦਿਖੀ ਨਹੀਂ ਉੱਪਰ।
ਜਿਹੜੇ ਬੀਬੀਐਸ ਲਾਇਆ ਬਹੁਤ ਘੈਂਟ ਲਾਇਆ ਬਾਈ। ਉਹ ਵੀ ਗਾਣੇ ਦੇ ਹਿਸਾਬ ਨਾਲ ਠੀਕ ਹੈ ਯਾਰ ਉਹ।
ਉਹ ਗਾਣੇ ਹਿਸਾਬ ਨਾਲ ਉਹਨੇ ਲਿਆਉਣੀ ਵੀ ਉੱਥੇ ਉਹ
ਗਾਣੇ ਦੇ ਹਿਸਾਬ ਨਾਲ ਬਿਲਕੁਲ ਠੀਕ ਆ ਉਹ।
ਮੁੰਡਾ ਚੀਜ਼ ਲੈਣੀ ਵੀ ਉਹਨਾਂ ਨੇ।
ਬਸ ਥੋੜਾ ਬਹੁਤਾ।
ਬੰਬਈ ਦੇ ਬੰਦੇ ਆਏ ਵੇ ਆ, ਤੁਸੀਂ ਕਹੀ ਜਾਂਦੇ ਹੋ ਉਹ ਬੰਬੇ ਦੇ ਬੰਦੇ ਆਏ ਵੇ ਸ਼ੂਟ ਕਰਨਾ ਹੈ।
ਮੁੰਬਈ ਵਾਲੇ ਆ, ਬੰਬੇ ਵਾਲੇ, ਬੰਬੇ ਵਾਲੇ ਆ।
ਬੰਬੇ ਵਾਲੇ, ਬੰਬੇ ਸ਼ੂਟ ਕਰਨਾ ਹੈ ਵਿੱਚ।
ਬੰਬਾ ਮੂੰਹ ਭਰਦਾ।
ਬੰਬਾ ਤਾਂ ਅਸੀਂ ਇੱਕ ਵਾਰੀ ਸੁਣਿਆ ਤਾਂ, ਬੰਬਾ ਤਾਂ ਇੱਕ ਵਾਰੀ ਗੱਲ ਸੁਣਿਆ ਤਾਂ
ਬੰਬਾ
ਮੁੰਬਈ ਗਏ ਤੇ ਮੂੰਹ ਖਾਲੀ ਹੁੰਦਾ।
ਮੈਂ ਮੁੰਬਈ ਬੰਬਾ
ਮੁੰਬਈ ਬੰਬੇ ਦੇ ਭਰਦਾ ਬੰਬਾ ਦਾ ਬੋਲਣੀ ਔਖਾ ਹੋਇਆ ਹੋਵੇ।
ਨਾ ਮੈਂ ਬੰਬੇ ਇੱਕ ਵਾਰੀ ਸੁਣਿਆ ਮੈਂ।
ਬੰਬੇ ਦਾ ਮੂੰਹ ਚ ਰਹਿੰਦਾ।
ਮੁੰਬਈ ਕਹਿੰਦੇ
ਵੀਰੇ ਨਹੀਂ ਨਹੀਂ,
ਗਲਾਸ ਨਹੀਂ ਹੈ, ਅੰਦਰ ਨਾ ਹੋ ਹੈ ਨਹੀਂ।
ਦੂਏ ਹੀ ਹੋਣੇ, ਉਹਦਾ ਦੂਸਰੇ ਹੀ ਹੋਣੇ।
ਉਹ ਕੰਮ ਕੁਮ ਕਰ ਕਿਆ ਫਿਰ ਅੱਜ?
ਹੁਣ ਵੀ ਚਾਚਾ ਲੈ ਕੇ ਜਾਣਾ ਇੱਧਰ ਆਪਾਂ ਨੇ ਜਾਣਾ।
ਦਹੀਂ ਅੰਕਲ ਗਲਾਸ ਮੜਾ ਪੀਣਾ,
ਚਾਚਾ ਰਹਿ ਗਿਆ ਉਹ ਭਾਈ ਕੱਲ।
ਮੈਂ ਚਾਚਾ ਰਹੇਗਾ ਕੱਲਾ, ਇਹਨੂੰ ਲੈ ਕੇ ਜਾਣਾ ਹੁਣ।
ਦੂਆ ਹੀ ਦੇ ਦੇ, ਪਾਣੀ ਪੀਣਾ ਹੁਣ
ਹੁਣ ਦੋ ਚਾਰ ਦਿਨ ਦਾ ਕਿਹੜਾ
ਹਾਂ ਹਾਂ,
ਜਾ ਆ ਮੜਾ।
ਫਿਰ ਚਾਚੇ ਨੂੰ ਲੈ ਕੇ ਜਾਓ ਨਾਲ।
ਆਪਣੇ ਸਾਈ ਵੀ ਦਵਾ ਕੇ ਆਈ।
ਹੁਣ ਸਾਰੇ ਬਜ਼ੁਰਗ ਭੇਜਣੇ ਸੀ ਬਜ਼ੁਰਗ।
ਇੱਕ ਬੰਦਾ ਚਿੰਬੜਾ ਹੋਇਆ, ਉਹਨੂੰ ਘੁਮਾ ਕੇ ਲਿਆਉਂਗਾ, ਘੁਮਾ ਲਿਆਉਂਦੇ ਭਾਈ। ਉੱਤੀ ਸਾਈ ਦੇਣੀ ਕਹਿੰਦਾ ਮੈਂ। ਅੱਜ ਉਹਨਾਂ ਨੇ ਦੇਤੀ ਜੋਧਾ ਨੇ ਸਾਈ ਦੇਤੀ ਡਬਲ ਹਿੱਸੇ ਵਾਲੀ।
ਯੋਧਾ ਉੱਥੇ
ਹਾਂ, ਉਹਨੇ ਦੂਆ ਦੇ ਦਿੱਤਾ ਟਰੈਕਟਰ ਹੈ।
ਯੋਧਾ ਵਾਲਾ ਜਿਹੜਾ ਬਾਈ ਵੀਡੀਓ ਪਾਉਂਦਾ ਹੁੰਦਾ, ਜਿਹੜਾ ਉਹ ਵੀਡੀਓ ਬਣਾਉਂਦਾ।
ਕਿਹਾ ਤਾਂ ਮਾਂ ਬੁਲਟ ਦੀ ਚਾਬੀ ਵਿੱਚੇ ਆ, ਕਿਆ ਕਰਨਾ ਤੈਂ?
ਪਲਾਸਟਿਕ ਵਾਲਾ ਗਲਾਸ ਕਿੱਥੇ ਹੈ? ਹੁੰਦਾ ਨਹੀਂ।
ਚਲਾਉਣਾ ਹੁਣ
ਉਹ ਤੇ ਤੇ ਚੱਲਣਾ ਨਹੀਂ ਹੈਗਾ ਉਹ ਚਲਾ ਉਹਦਾ ਬਹੁਤ ਉਹਦਾ ਬ- ਮੇਰੇ ਤੇ ਮੌਕਾ ਚੱਲਦਾ।
ਉਹਦਾ
ਹਾਂ।
ਉਹਦਾ ਐ ਘੁੰਮਦਾ ਜਿਹੜਾ ਪੈਂਚਰ,
ਗਲਾਸ ਪ੍ਰਧਾਨ ਹੋਰ ਤਾਂ ਲੈ ਕੇ ਜਾਂਦੇ ਹੋਏ ਗਰਾਊਂਡ 'ਚ ਨਹੀਂ ਗਲਾਸ ਨਹੀਂ
ਉਹਦਾ ਮੇਰੇ ਵੀ ਚੱਲਣਾ ਹੋਵੇ ਚੱਲਦਾ ਕਾ ਉਹ।
ਉਹਦਾ ਵਾ ਹਵਾ ਫੁੱਲ ਆ, ਉਹਨੇ ਤੈਨੂੰ ਲੱਗਿਆ ਪੈਂਚਰ ਹੋਇਆ ਪਿਆ, ਐ ਕਰੀ ਜਾਂਦਾ ਪਿੱਛੇ ਤੇ ਮੋਟਰਸਾਈਕਲ ਅੱਗੇ ਵਾਲਾ।
ਹੈਗੇ।
ਗਲਾਸ ਹੈ ਨਹੀਂ ਨਾ, ਪਾਣੀ ਵੀ ਨਹੀਂ ਹੈਗਾ।
ਪਾਣੀ ਤਾਂ ਹੈਗਾ ਬਹੁਤ, ਪਾਣੀ ਹੈਗਾ।
ਪਾਣੀ ਤਾਂ ਵਾਧੂ ਆ। ਉੱਥੇ ਨੂੰ ਮੈਂ ਆਈ ਕਹਿਣਾ ਗਲਾਸ ਫੜ ਲੈ ਜੋ ਜਾਂਦੇ ਹੋਏ, ਬਸ ਠੰਡੇ ਪਏ ਵੀ
ਲੋ ਜੀ, ਚੱਲਦਾ ਕੰਮ।
ਹੋਰ
ਗਲਾਸ ਇੱਥੇ ਧੋ ਲਓ।
ਠੰਡੇ ਕਹਿਣਾ ਮੈਂ ਜਾ ਕੇ ਦੇਖਿਆ ਇੱਕ ਵਾਰੀ ਪਏ ਹੋਣਗੇ।
ਤੇ ਇੱਧਰ ਬਾਈ ਸ਼ੂਟ ਹੁਣ ਚੱਲ ਰਿਹਾ, ਬਾਕੀ ਹੁਣ ਸ਼ਾਮ ਨੂੰ ਦੇਖਦੇ ਆ ਕੰਮ ਕਰ ਕੋਈ।
ਉਹਦੇ ਕੋਟ ਪਾ ਲਿਆ, ਠੰਡ ਹੋਊਗੀ।
ਮੀਂਹ ਨੇ ਥੋੜਾ ਜਿਹਾ ਕੰਮ
ਉਹ ਦੇਖ, ਉਹਦੇ ਚਾਚੇ ਕੋਟ ਪਾ ਲਿਆ ਕੋਲੀ ਵੀਰੇ ਨੇ।
ਹਾਂ ਹਾਂ,
ਉਹ ਦੇਖੋ ਬਾਈ, ਠੰਡ ਠੰਡ ਬਹੁਤ ਆ, ਮੀਂਹ ਦੋਗਣੀਆਂ ਪਈਆਂ, ਠੰਡੇ ਠੰਡ ਕਰਤੀ।
ਉਹ ਬਾਈ ਦੇਖਣੇ ਆ ਹੁਣ ਛਾਲ ਵੀ
ਹਾਂ, ਕੋਟ ਪਾਈ ਫਿਰਦਾ।
ਲਾਲ ਬੈਠੀ ਆ।
ਸਾਰਾ ਉਹ ਕਰਨਾ ਪੈਂਦਾ
ਅੰਦਰ ਵਾਲੇ ਅੱਗ ਅੱਗ ਲੱਗੀ ਹੋਣੀ ਵੀ ਕਿਆ ਕਿਆ ਪਾ ਲਿਆ ਇਹ।
ਹੈ। ਇਹਨੂੰ ਤਾਂ ਗਰਮੀ ਵੀ ਬਹੁਤ ਆਉਂਦੀ ਵੀਰੇ ਨੂੰ।
ਬਹੁਤ।
ਬਾਈ ਨੇ ਨਾ ਲੈ ਆਉਣਾ।
ਗਰਮੀ ਤਾਂ ਬਈ ਆਉਣੀ ਓ, ਗਰਮੀ ਦਾ ਗਰਮੀ ਦਾ ਮੌਸਮ ਹੈ ਜਦ
ਗਰਮੀ ਸਭ ਨੂੰ ਆਉਂਦੀ ਹੈ ਤਾਂ ਕਦੀ ਕੱਪੜੇ ਇਹੋ ਜਿਹੇ ਪਏ ਹੋਏ ਪਤਾ ਨੀ ਲੱਗਦਾ ਗਰਮੀ ਦਾ।
ਹਾਂ ਪਰ ਹੋਰ
ਗਲਾਸ ਤਾਂ ਹੈ ਨਹੀਂ
ਗੁਰਮੀਤ, ਗਲਾਸ ਹੈ ਨਹੀਂ ਇੱਧਰ?
ਹੁਣ ਗਾਣੇ ਕਰਕੇ ਪਾਉਣੇ ਪਏ ਉਹਨੂੰ।
ਉਹ ਹੈਗੇ ਬੱਬੂ ਤਾਂ ਹੀ ਕਹੂੰਗਾ ਇਹਨੂੰ।
ਹਾਂ,
ਆਹੀ ਆ ਗਲਾਸ ਲੋ ਓਏ।
ਇਹਦੇ ਲੜੀ ਪਾਏ ਉਹਨੂੰ ਉਹਨਾਂ ਬਾੜ ਵਿੱਚ ਪਾ ਲਈਏ ਪਾਸੇ ਮਾਈ ਭਗਾ ਕੇ।
ਮੈਂ ਨਹੀਂ ਗਲਾਸ ਆਨੂੰ ਲਾਈਆਂ ਚੱਕੀ ਫਿਰਦਾ ਤਾ ਨਾਲੇ ਹੁਣ।
ਇਹਦਾ ਇਹ ਵੀ ਖੋਲ੍ਹਣ ਨੂੰ ਦਿਲ ਕਰਦਾ।
ਕਿੰਨੇ ਗਲਾਸ ਆ?
ਆਹ ਖੋਲ ਕੇ
ਉਹ ਕਾਲਾ ਰੰਗ ਇਹ ਹੈ ਸੁੱਖੀ, ਕਾਲਾ ਰੰਗ, ਕਾਲਾ ਰੰਗ ਇਹ ਹੈ, ਬਹੁਤ ਤਪਦਾ ਹੀ ਬਹੁਤ ਹੈ ਇਹ।
ਰੰਗ
ਉਹ ਦੇਖ ਇਹਨੂੰ ਦੇਖ ਕੇ ਕੰਡ ਤਾਂ ਜਾਂਦੀ ਸਾਲੀ।
ਜ਼ਿਆਦਾ ਗਰਮੀ ਲੱਗਦੀ ਹੈ।
ਕਾ ਲਾਲ ਬਹੁਤ ਬੁਰਾ ਲੱਗਦਾ ਮੈਨੂੰ, ਆਹ ਦੇਖ ਤੇ ਇੱਧਰ ਭਾਈ ਬੈਠਾ
ਇਹ ਤਾਂ ਹੈ ਹੀ ਬੁਰਾ ਬੰਦਾ ਹੀ ਬੁਰਾ ਇਹ ਲਾਲੂ ਕੇ ਹੈਂ, ਇਹ
ਜੱਗਾ ਪਾ ਕੇ ਤਾਂ ਮਾਤਾ ਜਾਣੇ ਦੇ ਕੇ।
ਬੋਲਦਾ ਕਿੱਦਾਂ
ਦੇਖ ਕੇ ਵਿਚੜੀ ਜਾਂਦੀ ਆ ਬਸ ਉਹ।
ਲਾਲੇ ਪਾ ਕੇ ਆਊਗਾ।
ਜੱਗਾ ਪਾ ਕੇ ਗਿਆ ਤੇ
ਮੈਂ ਸਾਲਾ ਕੱਲ ਮੈਂ ਪਿਸਤੌਲ ਪਾਈ ਫਿਰਦਾ ਉੱਪਰ ਨੂੰ ਇਹ।
ਉਹ ਦੂਆ ਦਾ ਉਹ ਨਾਲ ਗਨਮੈਨ ਵੀ ਚਾਹੀਦਾ।
ਮੈਂ ਸਾਲਾ ਕਿੱਦਾਂ ਕਿ ਲਾਇਸੈਂਸ ਬਣਾ ਲਏ ਨੇ
ਐਡੇ ਬੰਦੇ ਕਿਸਾਨ ਯੂਨੀਅਨ ਵਾਲੇ ਦੋ ਗਏ ਵੇ ਤੇ
ਨਾਲ ਜੋ ਤਾਂ ਮੇਰੇ ਬਾਡੀਗਾਰਡ ਰੱਖਿਆ ਹੋਇਆ, ਬਾਡੀਗਾਰਡ ਦਾ
ਹੈ ਨਹੀਂ ਪਤਾ ਹੈਗੇ ਸਾਲੇ ਪਿਸਟਲ ਪਾਈ ਫਿਰਦਾ ਉੱਪਰ ਨੂੰ ਤਾਂ।
ਬੋਡੀਗਾਰਡ ਦਾ ਨਾਲ।
ਅ- ਅ- ਇਕਾਈ ਦਾ ਪ੍ਰਧਾਨ ਗਿਆ ਵਾ ਤਾਂ ਕਿਸਾਨ
ਹਾਂ
ਪਰਚਾ ਰੱਖਾ ਲਈ
ਯੂਨੀਅਨ ਇਕਾਈ ਦਾ ਪ੍ਰਧਾਨ ਤਾਂ।
ਹਾਂ, ਦੋ ਪ੍ਰਧਾਨ ਗਏ ਵੇ ਤੇ।
ਹਾਂ,
ਨਹੀਂ ਕਿਤੇ ਪਰਚਾ ਰੱਖਾ ਲਈ, ਬਾਅਦ ਚ ਦੱਸਣਾ ਵੀ ਇਹ ਸ਼ਰਟ ਪਾਈ ਹੋਈ ਸੀ।
ਆਪਣੀ ਸ਼ਰਟ ਰੱਖੀ ਸਾਂਭ ਕੇ,
ਹੈਂ
ਸਾਢੇ ਸਾਹਮਣੇ ਰੱਖੀ
ਆਪਣੀ ਸ਼ਰਟ ਸਾਂਭ ਰੱਖੀ, ਕਿਤੇ ਜੂ ਤੇਰੇ ਕੋਲ ਵੀ ਨਾ ਮੇਰੇ ਕੋਲ ਮੈਂ ਵੀ ਕੋ ਕਿਹੜਾ ਪ੍ਰਧਾਨ ਤਾਂ।
ਹਾਂ, ਮੈਂ ਤਾਂ ਵੀ
ਔਰ ਕਿਹੜਾ ਬਣਾ ਦੋ ਬਾਹਰ ਭਾਈ ਭਾਈ ਫਿਰਦਾ।
ਕਿਹਦਾ ਗੱਲ ਆਉਣਾ ਪੈ ਜਾਂਦਾ।
ਆਹੋ ਆਹੋ
ਜੇ ਨਾ ਤੈਨੂੰ ਸ਼ਰਟ ਲੱਭੀ ਉਹਨਾਂ ਤਾਂ ਮੈਂ ਨਾ ਫਿਰ ਬਾਅਦ ਚ ਵੀ ਹਾਂ ਤੇ ਕਹਿਣਾ ਥੀ ਮੇਰੇ ਪਾ,
ਹਾਂ, ਦਾਤੀ ਗੱਲ ਆ ਲੱਗਦਾ ਵਾ।
ਨਾ ਮੈਂ ਤਾਂ ਹਾਂਜੀ ਹਾਂ ਕਰਨਾ ਫਿਰ।
ਤੇ ਕਹਿਣਾ ਥੀ ਜੀ ਥੀ ਥੀ ਜੀ ਥੀ ਕਹੂਗੀ, ਤੇ ਥੀ ਜੀ ਥੀ ਮੈਂ ਤਾਂ ਕਹੂਗੀ।
ਬਚਾਉਣਾ ਤੈਨੂੰ ਸ਼ਰਟ ਨਹੀਂ ਫਿਰ ਜੇ ਵਾਪਸ ਆਉਣਾ ਵੀ ਉਹਨੇ ਆ, ਬਚਾਉਣਾ ਵੀ ਉਹਨੇ ਆ।
ਹਾਂ
ਆਹ ਕੇ ਰੱਖੇ ਆ ਰੰਗ ਨਾ ਕੋ ਟੁੱਟਦੇ ਹੀ, ਮੈਂ ਧੋਣੀ ਵੀ ਨਹੀਂ ਹੁਣ ਰੱਖਦਾ ਨਹੀਂ ਮੈਂ।
ਚਲੋ ਆ ਹਾਸੀਆਂ ਖੇਡੀਆਂ ਦਾ ਭਾਈ।
ਹਾਂ ਕੱਲ ਪਰ
ਚਲੋ ਮਿਲਦੇ ਹਾਂ ਸ਼ਾਮ ਨੂੰ ਮਿਲੀਏ ਫਿਰ। ਉਹ ਬਾਈ ਰੀਲ ਰੀਲ ਪਾਈ, ਕਲੈਬ ਕਰ ਲਾ।
ਜਿੰਨੇ ਬੋਲਟ ਚੱਕ ਲਈ ਹੱਥੀ ਨਾਲ।
ਦੋ ਰੋ ਪੀ ਲੋ।
ਉਹ ਜ-
ਅੱਜ ਆਇਆ ਮਾੜਾ ਜਿਹਾ ਮੇਰਾ ਬਾਈ ਨਹੀਂ, ਮੇਰਾ ਸਰੀਰ ਨਹੀਂ ਸੈੱਟ ਹੈਗਾ।
ਤੈਨੂੰ ਜਾਣਾ ਪੈਣਾ ਬਾਈ।
ਮੈਂ ਤਾਂ ਆਪ ਉਰੇ ਮੈਂ ਮਜਬੂਰੀ ਨੂੰ ਬੈਠਾ, ਮੈਂ ਦਵਾਈ ਲੈਣ ਜਾਣਾ।
ਬਾਈ ਤੈਨੂੰ ਉਹ ਜੱਗੇ ਨੇ ਕਿਹਾ।
ਕਾਲੇ ਆ ਗਏ ਬ్రో, ਰੀਲ ਪਾਈ ਸ਼ੇਅਰ ਕਰ।
ਹਾਂ, ਮੈंने ਕਰਤੀ ਕਲੈਬ ਕਰਤੀ, ਸਟੋਰੀ ਵੀ ਲਾਤੀ ਕੰਮ ਤੁਹਾਡੇ ਜੱਗੇ ਨੇ ਤਾਂ ਕਿਹਾ ਵੀ ਤੂੰ
ਉਹ ਜੱਗੇ ਨੂੰ ਲੈ ਜਾ ਓਏ, ਸਾਰੇ ਜੱਗੇ ਨੂੰ ਲੈ ਜਾ, ਜੱਗੇ ਨੂੰ ਲੈ ਜਾ।
ਤੂੰ ਜਾਇਆ ਯਾਰ,
ਚੱਲਿਆ।
ਉਹ ਮੈਂ ਠੀਕ ਨਹੀਂ ਸਰੀਰ
ਹਾਂ,
ਠੀਕ ਹੈ, ਤੈਨੂੰ ਕਿਆ ਹੋਇਆ, ਕਿਆ ਢਿੱਲਾ ਤੇਰਾ?
ਮੇਰਾ, ਸਿਰ ਬਹੁਤ ਦੁਖਦਾ,
ਸਾਰੇ
ਲੈ
ਮੈਂ ਟੈਸਟ ਕਰਾਉਣ ਜਾਣਾ।
ਸਾਰੇ ਜੱਗੇ ਨੇ ਤੁਹਾਨੂੰ ਤੈਨੂੰ ਕਿਹਾ ਵੀ
ਠੀਕ ਮਰਜ਼ੀ ਦਾ
ਉਹ ਪ੍ਰਧਾਨ, ਉਹ ਇਹਨੂੰ ਲੈ ਕੇ ਜਾਈ, ਪਿੰਡ ਨੂੰ ਚੱਲਿਆ। ਇਹਨੂੰ ਲੈ ਜਾ, ਹੱਥ ਵੀ ਨਾਲ ਬੋਲਟ ਦਵਾ ਦੀ ਇਹਨੂੰ।
ਬੁਲਟ ਖੜਾ ਮਹਿਕ ਵਾਲਾ, ਮੈਂ ਕਿੱਥੇ ਆ?
ਇਹਨੂੰ ਉਹਨੇ ਵੀਡੀਓ ਬਣਾਉਣੀ ਹੈ।
ਮੈਂ ਕਿਹਾ ਤੇਰਾ ਬੁਲਟ ਸਟਾਰਟ ਟੁੱਟੀ ਵੀ ਉਹਨਾਂ
ਯਾਰ ਕਰਿਆ ਵੇ ਫੋਨ, ਤੂੰ ਜਾਇਆ ਨਾਲ।
ਜਾਇਆ ਜਾਇਆ, ਮੈਂ ਤਾਂ ਦੂਆ ਲੈ ਗਿਆ ਯਾਰ।
ਚਾਚਾ ਜੀ ਤੂੰ ਨਹੀਂ ਲੈ ਕੇ ਆਇਆ? ਮੈਂ ਕਾਲਾ
ਦੂਆ ਲੈ ਗਿਆ।
ਬੁਲਟ ਦੋ ਖੜੇ ਦੋਏ ਬੇਕਾਰ।
ਤੇ।